ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਉਹਨਾਂ ਲੋਕਾਂ ਦੀ ਜੋ ਮੀਨਾਰ ਤੇ ਚੜ੍ਹ ਕੇ ਬਾਜ਼ਾਂ ਅਤੇ ਕਾਵਾਂ ਦੇ ਲਈ ਲਾਸ਼ਾਂ ਉੱਤੇ ਛੱਡ ਆਉਂਦੇ ਹਨ। ਇਹਨਾਂ ਦੀ ਆਬਾਦੀ ਭਾਰਤ ਵਿੱਚ ਹੀ ਨਹੀਂ ਸਗੋਂ ਪਾਕਿਸਤਾਨ ਵਿੱਚ ਵੀ ਹੈ। ਦੋਸਤੋ, ਮਰਨ ਤੋਂ ਬਾਅਦ ਹਰ ਵਿਅਕਤੀ ਦਾ ਅੰਤਿਮ ਸੰਸਕਾਰ ਉਸਦੇ ਧਰਮ ਅਨੁਸਾਰ ਕੀਤਾ ਜਾਂਦਾ ਹੈ। ਉਦਾਹਰਨ ਲਈ ਹਿੰਦੂਆਂ ਵਿੱਚ ਮੌਤ ਤੋਂ ਬਾਅਦ ਉਹਨਾਂ ਦੀ ਲਾਸ਼ਾਂ ਨੂੰ ਸਾੜ ਦਿੱਤਾ ਜਾਂਦਾ ਹੈ, ਜਦੋਂ ਕਿ ਮੁਸਲਮਾਨਾਂ ਵਿੱਚ ਮੌਤ ਤੋਂ ਬਾਅਦ ਲਾਸ਼ਾਂ ਨੂੰ ਦਫਨਾਇਆ ਜਾਂਦਾ ਹੈ। ਪਰ ਇਸ ਦੁਨੀਆ ਵਿੱਚ ਇੱਕ ਅਜਿਹਾ ਵੀ ਭਾਈਚਾਰਾ ਹੈ ਜੋ ਮਰਨ ਤੋਂ ਬਾਅਦ ਨਾ ਤਾਂ ਆਪਣੇ ਰਿਸ਼ਤੇਦਾਰਾਂ ਦੀ ਲਾਸ਼ਾਂ ਨੂੰ ਦਫਨਾਉਂਦੇ ਹਨ ਤੇ ਨਾ ਹੀ ਸਾੜਦੇ ਹਨ, ਸਗੋਂ ਮ੍ਰਿਤਕ ਦੇਹ ਨੂੰ ਵਿਸ਼ੇਸ਼ ਟਾਵਰ ਤੇ ਰੱਖਿਆ ਜਾਂਦਾ ਹੈ। ਅਸੀਂ ਜਿਨ੍ਹਾਂ ਲੋਕਾਂ ਦੀ ਗੱਲ ਕਰ ਰਹੇ ਹਾਂ, ਉਹ ਪਾਰਸੀ ਭਾਈਚਾਰੇ ਨਾਲ ਸੰਬੰਧਿਤ ਹਨ। ਪਾਰਸੀ ਭਾਈਚਾਰੇ ਵਿੱਚ ਇਹ ਪ੍ਰਥਾ ਸਦੀਆਂ ਤੋਂ ਚੱਲੀ ਆ ਰਹੀ ਹੈ। ਆਪਣੇ ਰਿਸ਼ਤੇਦਾਰਾਂ ਦੀ ਮੌਤ ਤੋਂ ਬਾਅਦ ਇਹ ਲੋਕ ਉਹਨਾਂ ਦੀਆਂ ਲਾਸ਼ਾਂ ਨੂੰ ਟਾਵਰ ਆਫ ਸਾਇਲੈਂਸ ਤੇ ਰੱਖਦੇ ਹਨ। ਇਹਨਾਂ ਦੇ ਲਈ ਇਹ ਵਿਸ਼ੇਸ਼ ਸ਼ਬਦ ਦਖਮਾ ਵਰਤਿਆ ਜਾਂਦਾ ਹੈ। ਅਸਲ ਵਿੱਚ ਪਾਰਸੀ ਭਾਈਚਾਰੇ ਦੇ ਲੋਕਾਂ ਦਾ ਮੰਨਣਾ ਹੈ ਕਿ ਮੌਤ ਤੋਂ ਬਾਅਦ ਮਨੁੱਖੀ ਸਰੀਰ ਕੁਦਰਤ ਵਿੱਚ ਵਾਪਸ ਆਉਣਾ ਚਾਹੀਦਾ ਹੈ। ਇਹੀ ਕਾਰਨ ਹੈ ਕਿ ਪਾਰਸੀ ਲੋਕ ਟਾਵਰ ਆਫ ਸਾਇਲੈਂਸ ਤੇ ਲਾਸ਼ਾਂ ਨੂੰ ਰੱਖਦੇ ਹਨ ਤਾਂ ਕਿ ਬਾਜ਼ ਕਾਂ ਉਹਨਾਂ ਨੂੰ ਖਾ ਸਕਣ ਅਤੇ ਆਪਣਾ ਪੇਟ ਭਰ ਸਕਣ। ਇਸ ਪ੍ਰਥਾ ਦੇ ਬਾਰੇ ਕੋਲਕਾਤਾ ਦੇ ਪਾਰਸੀ ਅਗਨੀ ਮੰਦਰ ਦੇ ਪੁਜਾਰੀ ਜਿਮੀ ਹੋਮੀ ਤਾਰਾਪੋਰੇਵਾਲਾ ਦਾ ਕਹਿਣਾ ਹੈ ਕਿ ਭਾਰਤ ਦਾ ਪਹਿਲਾ ਟਾਵਰ ਆਫ ਸਾਇਲੈਂਸ ਕੋਲਕਾਤਾ ਵਿੱਚ ਬਣਾਇਆ ਗਿਆ ਸੀ। ਅਸੀਂ ਸਦੀਆਂ ਤੋਂ ਇਸ ਪ੍ਰਥਾ ਦਾ ਪਾਲਣ ਕਰਦੇ ਆ ਰਹੇ ਹਾਂ। ਤਾਰਾਪੋਰੇਵਾਲਾ ਦਾ ਕਹਿਣਾ ਹੈ ਕਿ ਮੁੱਖ ਤੌਰ ਤੇ ਗਿਰਝ ਇਹਨਾਂ ਲਾਸ਼ਾਂ ਨੂੰ ਖਾਂਦੇ ਹਨ, ਹਾਲਾਂਕਿ ਕਾਂ ਅਤੇ ਹੋਰ ਪੰਛੀ ਵੀ ਕਈ ਵਾਰ ਇਹਨਾਂ ਲਾਸ਼ਾਂ ਨੂੰ ਖਾਣ ਲਈ ਟਾਵਰ ਆਫ ਸਾਇਲੈਂਸ ਤੇ ਆਉਂਦੇ ਹਨ। ਤੁਹਾਨੂੰ ਭਾਰਤ ਅਤੇ ਪਾਕਿਸਤਾਨ ਦੋਵਾਂ ਵਿੱਚ ਇਹ ਪਾਰਸੀ ਭਾਈਚਾਰੇ ਦੇ ਲੋਕ ਮਿਲ ਜਾਣਗੇ। ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਭਾਰਤ ਵਿੱਚ ਪਾਰਸੀਆਂ ਦੀ ਗਿਣਤੀ ਸਤਵੰਜਾ ਹਜ਼ਾਰ ਦੋ ਸੌ ਚੌਂਹਠ ਸੀ। ਹਾਲਾਂਕਿ ਦੋ ਹਜ਼ਾਰ ਇੱਕ ਦੀ ਜਨਗਣਨਾ ਦੇ ਅਨੁਸਾਰ ਭਾਰਤ ਵਿੱਚ ਇਹਨਾਂ ਦੀ ਗਿਣਤੀ ਉਣਹੱਤਰ ਹਜ਼ਾਰ ਤੋਂ ਵੱਧ ਸੀ।